ਜਦੋਂ ਭਾਈ ਤਾਰੂ ਸਿੰਘ ਦੇ ਕੇਸ ਕਤਲ ਕਰਨ ਲੱਗੇ ਜਲਾਦ,
ਭਾਈ ਤਾਰੂ ਸਿੰਘ ਦੇ ਕੇਸ ਕਤਲ ਕਰਨ ਲੱਗੇ ਜਲਾਦ, ਤਾਂ ਉਸ ਵਕਤ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਤੋਂ ਕੱਟੇ ਨਹੀਂ ਗਏ ਸੀਗੇ, ਕੱਟੇ ਨਹੀਂ ਗਏ, ਕੈਂਚੀ ਮੁੜਨੀ ਸ਼ੁਰੂ ਹੋ ਗਈ।
ਉਸ ਵਕਤ ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਤੋਂ ਕੱਟੇ ਨਹੀਂ ਗਏ ਸੀਗੇ, ਕੱਟੇ ਨਹੀਂ ਗਏ, ਮੁੜਨੀ ਸ਼ੁਰੂ ਹੋ ਗਈ।
ਤੇ ਜ਼ਕਰੀਆ ਖਾਨ ਦੇ ਕੋਲ ਜਾ ਕੇ ਕਿਹਾ ਜੀ ਕੇਸ ਕਤਲ ਨਹੀਂ ਹੁੰਦੇ।
ਜ਼ਕਰੀਆ ਖਾਨ ਦੇ ਕੋਲ ਜਾ ਕੇ ਕਿਹਾ ਜੀ ਕੇਸ ਕਤਲ ਨਹੀਂ ਹੁੰਦੇ।
ਤੇ ਕਹਿੰਦਾ ਫਿਰ ਜੇ ਨਹੀਂ ਕਤਲ ਹੁੰਦੇ ਤੇ ਫਿਰ ਇਉਂ ਕਰੋ, ਉਹਦਾ ਖੋਪਰ ਲਾ ਦਿਓ, ਖੋਪਰ ਲਾ ਦਿਓ ਉਹਦਾ।
ਤੇ ਕਹਿੰਦਾ ਫਿਰ ਜੇ ਨਹੀਂ ਕਤਲ ਹੁੰਦੇ ਤੇ ਫਿਰ ਇਉਂ ਕਰੋ, ਉਹਦਾ ਖੋਪਰ ਲਾ ਦਿਓ, ਖੋਪਰ ਲਾ ਦਿਓ ਉਹਦਾ।
ਰੰਬੀ ਤਿੱਖੀ ਕੀਤੀ ਗਈ ਹੈ ਜੀ, ਜਲਾਦ ਪੈਂਤਰੇ ਕਰਦਾ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਫਿਰ ਅਰਦਾਸ ਕੀਤੀ ਭਾਈ ਤਾਰੂ ਸਿੰਘ ਨੇ, ਕਲਗੀਆਂ ਵਾਲਿਆ ਕੇਸ ਤਾਂ ਨਹੀਂ ਮੇਰੇ ਕਤਲ ਹੋਏ, ਮੇਰੀ ਲਾਜ ਰੱਖ ਲਈ, ਆ ਮੇਰਾ ਹੁਣ ਖੋਪਰ ਲਹਿਣ ਲੱਗਿਆ ਏ, ਤੇਰੀ ਬਖਸ਼ੀ ਹੋਈ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਜਾਏ, ਕਿਰਪਾ ਕਰਿਓ।
ਰੰਬੀ ਕੀਤੀ ਗਈ ਹੈ ਜੀ, ਜਲਾਦ ਪੈਂਤਰੇ ਕਰਦਾ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਫੇਰ ਅਰਦਾਸ ਕੀਤੀ ਭਾਈ ਤਾਰੂ ਸਿੰਘ ਵਾਲਿਆ, ਕੇਸ ਤਾਂ ਨਹੀਂ ਮੇਰੇ ਕਤਲ ਹੋਏ, ਮੇਰੀ ਲਾਜ ਰੱਖ ਲਈ, ਆ ਮੇਰਾ ਹੁਣ ਖੋਪਰ ਲਹਿਣ ਲੱਗਿਆ ਹੈ, ਤੇਰੀ ਬਖਸ਼ੀ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਜਾਏ, ਕਿਰਪਾ ਕਰਿਓ।
ਭਾਈ ਤਾਰੂ ਸਿੰਘ ਦਾ ਖੋਪਰ ਲੱਗੇ ਨੇ ਜੀ ਲਾਹੁਣ।
ਭਾਈ ਤਾਰੂ ਸਿੰਘ ਦਾ ਖੋਪਰ ਲੱਗੇ ਨੇ ਜੀ ਲਾਹੁਣ।
ਮੈਂ ਥੋੜ੍ਹੀ ਜਿਹੀ ਬੇਨਤੀ ਕਰਾਂ,
ਮੈਂ ਥੋੜ੍ਹੀ ਜਿਹੀ ਬੇਨਤੀ ਕਰਾਂ,
ਅੱਜ ਅਸੀਂ ਗੁਰੂ ਕੀ ਸਿੱਖੀ ਆ ਨਾ ਜਿਹੜੀ, ਬੜੀ ਸਸਤੀ ਕਰ ਦਿੱਤੀ ਹੈ।
ਅੱਜ ਅਸੀਂ ਗੁਰੂ ਕੀ ਸਿੱਖੀ ਆ ਨਾ ਜਿਹੜੀ, ਬੜੀ ਸਸਤੀ ਕਰ ਦਿੱਤੀ ਹੈ।
ਗੁਰੂ ਕੀ ਸਿੱਖੀ ਬੜੀ ਸਸਤੀ ਕਰ ਦਿੱਤੀ ਹੈ।
ਗੁਰੂ ਕੀ ਸਿੱਖੀ ਬੜੀ ਸਸਤੀ ਕਰ ਦਿੱਤੀ ਹੈ।
ਸਾਡੇ ਲਾਣੇ ਨੇ ਆਪਣੇ ਡੇਰਿਆਂ ਦੀ, ਆਪਣੇ ਅਸਥਾਨਾਂ ਦੀ ਗਿਣਤੀ ਨੂੰ ਵਧਾਉਣ ਵਾਸਤੇ ਜਿਹਨੂੰ ਜੀ ਕਰਿਆ ਉਹਨੂੰ ਖੰਡੇ ਬਾਟੇ ਦੀ ਪੌਲ ਦੇ ਦਿੱਤੀ, ਸਿਰਫ ਆਪਣੀ ਗਿਣਤੀਆਂ ਨੂੰ ਵਧਾਉਣ ਵਾਸਤੇ।
ਸਾਡੇ ਲਾਣੇ ਨੇ ਆਪਣੇ ਡੇਰਿਆਂ ਦੀ, ਆਪਣੇ ਅਸਥਾਨਾਂ ਦੀ ਗਿਣਤੀ ਨੂੰ ਵਧਾਉਣ ਵਾਸਤੇ ਜਿਹਨੂੰ ਜੀ ਕਰਿਆ ਉਹਨੂੰ ਖੰਡੇ ਬਾਟੇ ਦੀ ਪੌਲ ਦੇ ਦਿੱਤੀ, ਸਿਰਫ ਆਪਣੀ ਗਿਣਤੀਆਂ ਨੂੰ ਵਧਾਉਣ ਵਾਸਤੇ।
ਦੂਸਰੀ ਗੱਲ, ਅਸੀਂ ਗੁਰੂ ਕੀ ਬਖਸ਼ਿਸ਼, ਗੁਰੂ ਦੀ ਸਿੱਖੀ ਤੋਂ ਇੰਨੇ ਅਸੀਂ ਮੁਨਕਰ ਹੋ ਗਏ, ਖੁਦ ਅਸੀਂ ਆਪਣੇ ਬੱਚਿਆਂ ਦੇ ਜੂੜੇ ਸੰਭਾਲਣ ਤੋਂ ਆਕੀ ਹੋ ਗਏ।
ਦੂਸਰੀ ਗੱਲ, ਅਸੀਂ ਗੁਰੂ ਕੀ ਬਖਸ਼ਿਸ਼, ਗੁਰੂ ਦੀ ਸਿੱਖੀ ਤੋਂ ਇੰਨੇ ਅਸੀਂ ਮੁਨਕਰ ਹੋ ਗਏ, ਖੁਦ ਅਸੀਂ ਆਪਣੇ ਬੱਚਿਆਂ ਦੇ ਜੂੜੇ ਸੰਭਾਲਣ ਤੋਂ ਆਕੀ ਹੋ ਗਏ।
ਖੁਦ ਅਸੀਂ ਪੈਸੇ ਦੇ ਕੇ ਕਹਿੰਦੇ ਹਾਂ, ਜਾ ਆ ਲੈ 50 ਰੁਪਈਏ, ਤੂੰ ਜੂੜਾ ਕਟਾਇਆ, ਬੋਦੀਆਂ ਕਰਾਇਆ, ਇਹ ਰੋਜ਼ ਦਾ ਜਿਹੜਾ ਸਿਆਪਾ ਨਾ ਮੈਨੂੰ ਕਰਨਾ ਪੈਂਦਾ, ਰੋਜ਼ ਤੇਰੇ ਜੂੜਾ ਕਰਨਾ ਪੈਂਦਾ, ਤੈਨੂੰ ਨਿਭਾਉਣਾ ਪੈਂਦਾ, ਇਹ ਮੈਨੂੰ ਕਰਨਾ ਨਾ ਪਵੇ।
ਖੁਦ ਅਸੀਂ ਪੈਸੇ ਦੇ ਕੇ ਕਹਿੰਦੇ ਹਾਂ, ਜਾ ਆ ਲੈ 50 ਰੁਪਈਏ, ਤੂੰ ਜੂੜਾ ਕਟਾਇਆ, ਬੋਦੀਆਂ ਕਰਾਇਆ, ਇਹ ਰੋਜ਼ ਦਾ ਜਿਹੜਾ ਸਿਆਪਾ ਨਾ ਮੈਨੂੰ ਕਰਨਾ ਪੈਂਦਾ, ਰੋਜ਼ ਤੇਰੇ ਜੂੜਾ ਕਰਨਾ ਪੈਂਦਾ, ਤੈਨੂੰ ਨਿਭਾਉਣਾ ਪੈਂਦਾ, ਇਹ ਮੈਨੂੰ ਕਰਨਾ ਨਾ ਪਵੇ।
ਅੱਜ ਦੀਆਂ ਮਾਵਾਂ ਦਾ ਮੰਨਣਾ ਹੈ,
ਅੱਜ ਦੀਆਂ ਮਾਵਾਂ ਦਾ ਮੰਨਣਾ,
ਅੱਜ ਦੀਆਂ ਮਾਵਾਂ ਦਾ ਕਰਮ ਹੈ।
ਅੱਜ ਦੀਆਂ ਮਾਵਾਂ ਦਾ ਕਰਮ ਹੈ।
ਪਰ ਕਦੇ ਮਾਵਾਂ ਬੱਚੇ ਦੇ ਜੂੜੇ ਨੂੰ ਸੰਭਾਲਦੀਆਂ, ਜੂੜਾ ਕਰਦੀਆਂ।
ਪਰ ਕਦੇ ਮਾਵਾਂ ਬੱਚੇ ਦੇ ਜੂੜੇ ਨੂੰ ਸੰਭਾਲਦੀਆਂ, ਜੂੜਾ ਕਰਦੀਆਂ।
ਤੇ ਅੱਜ ਤੇ ਅਸੀਂ ਇੱਥੋਂ ਤੱਕ ਗਿਰ ਗਏ ਸੱਚੀ,
ਅੱਜ ਤੇ ਅਸੀਂ ਇੱਥੋਂ ਤੱਕ ਗਿਰ ਗਏ ਸੱਚੀ,
ਬੱਚੇ ਦੇ ਕੇਸ ਤੇ ਕੱਟਦੇ ਕੱਟਦਿਆਂ ਪਹਿਲਾਂ ਜੇ ਕਿਤੇ ਕੰਨਿਆਂ ਦੇ ਕੇਸ ਕੱਟੇ ਜਾਂਦੇ ਨਾ, ਲੋਕੀ ਪਾਪ ਮੰਨਦੇ, ਪਰ ਅੱਜ ਅਸੀਂ ਕੰਨਿਆਂ ਦੇ ਕੇਸ ਵੀ ਕੱਟ ਦਿੰਦੇ ਹਾਂ, ਉਹਨਾਂ ਦੀ ਵੀ ਘੋਣ ਮੋਣ ਕਰ ਦਿੰਦੇ ਹਾਂ।
ਬੱਚੇ ਦੇ ਕੇਸ ਕੱਟਦੇ ਕੱਟਦਿਆਂ ਪਹਿਲਾਂ ਜੇ ਕਿਤੇ ਕੰਨਿਆਂ ਦੇ ਕੇਸ ਕੱਟੇ ਜਾਂਦੇ ਨਾ, ਲੋਕੀ ਪਾਪ ਮੰਨਦੇ, ਪਰ ਅੱਜ ਅਸੀਂ ਕੰਨਿਆਂ ਦੇ ਕੇਸ ਵੀ ਕੱਟ ਦਿੰਦੇ ਹਾਂ, ਉਹਨਾਂ ਨੂੰ ਘੋਣ ਮੋਣ ਕਰ ਦਿੰਦੇ ਹਾਂ।
ਹੋਰ ਕਿੱਥੋਂ ਤੱਕ ਅਸੀਂ ਗਿਰਾਂਗੇ,
ਕਿੱਥੋਂ ਤੱਕ ਅਸੀਂ ਗਿਰਾਂਗੇ,
ਕਿੱਥੋਂ ਤੱਕ ਅਸੀਂ ਜਾਵਾਂਗੇ?
ਕਿੱਥੋਂ ਤੱਕ ਅਸੀਂ ਜਾਵਾਂਗੇ?
ਹੋਰ ਵੇਖੋ, ਸਮਾਂ ਸੀ ਗੁਰੂ ਕੇ ਸਿੱਖਾਂ ਦੇ ਕੇਸ ਕੱਟ ਕੱਟ ਕੇ ਉਹਨਾਂ ਦੇ ਰੱਸੇ ਬਣਾ ਕੇ ਘੋੜੇ ਬੰਨੇ ਜਾਂਦੇ ਸਨ।
ਹੋਰ ਵੇਖੋ, ਸਮਾਂ ਸੀ ਗੁਰੂ ਕੇ ਸਿੱਖਾਂ ਦੇ ਕੇਸ ਕੱਟ ਕੱਟ ਕੇ ਉਹਨਾਂ ਦੇ ਰੱਸੇ ਬਣਾ ਕੇ ਘੋੜੇ ਬੰਨੇ ਜਾਂਦੇ ਸਨ।
ਇੰਨਾ ਜਲੀਲ ਕੀਤਾ ਜਾਂਦਾ ਸੀ ਗੁਰੂ ਕੇ ਸਿੱਖਾਂ ਨੂੰ।
ਇੰਨਾ ਜਲੀਲ ਕੀਤਾ ਜਾਂਦਾ ਸੀ ਗੁਰੂ ਕੇ ਸਿੱਖਾਂ ਨੂੰ।
ਪਰ ਅੱਜ
ਪਰ ਅੱਜ
ਗੁਰੂ ਕੇ ਸਿੱਖਾਂ ਨੇ,
ਗੁਰੂ ਕੇ ਸਿੱਖਾਂ ਨੇ,
ਕਿਉਂਕਿ ਸਾਰੇ ਸਿੱਖੀ ਹਾਂ ਅਸੀਂ, ਸਾਰੇ ਬੈਠੇ ਅਸੀਂ ਕਹਾਉਣੇ ਤੇ ਸਿੱਖਾਂ, ਪਰ ਅਸੀਂ ਨਾਮ ਦੇ ਸਿੱਖੀ ਹਾਂ।
ਕਿਉਂਕਿ ਸਾਰੇ ਸਿੱਖੀ ਅਸੀਂ ਸਾਰੇ ਬੈਠੇ, ਅਸੀਂ ਕਹਾਉਣੇ ਤੇ ਸਿੱਖਾਂ, ਪਰ ਅਸੀਂ ਨਾਮ ਦੇ ਸਿੱਖੀ ਹਾਂ।
ਪਰ ਸੱਚੀ ਅੱਜ ਅਸੀਂ ਗੁਰੂ ਕੀ ਸਿੱਖੀ ਦਾ ਮੁੱਲ, ਗੁਰੂ ਕੇ ਕੇਸਾਂ ਦਾ ਮੁੱਲ ਪਤਾ ਕਿੰਨਾ ਕੁ ਪਾਇਆ?
ਪਰ ਸੱਚੀ ਅੱਜ ਅਸੀਂ ਗੁਰੂ ਕੀ ਸਿੱਖੀ ਦਾ ਮੁੱਲ, ਗੁਰੂ ਕੇ ਕੇਸਾਂ ਦਾ ਮੁੱਲ ਪਤਾ ਕਿੰਨਾ ਕੁ ਪਾਇਆ?
ਸਿਰਫ ਵਾਲਾਂ ਵੱਟੇ ਖਿੱਲਾ।
ਵਾਲਾਂ ਵੱਟੇ ਖਿੱਲਾ।
ਇੱਥੋਂ ਤੱਕ ਅਸੀਂ ਰਹਿ ਗਏ।
ਇੱਥੋਂ ਤੱਕ ਅਸੀਂ ਰਹਿ ਗਏ।
ਸਾਡੀ ਗਲੀ ਮੁਹੱਲੇ ਦੇ ਵਿੱਚ ਹੋਕਾ ਦਿੱਤਾ ਜਾਂਦਾ, ਵਾਲਾਂ ਵੱਟੇ ਖਿੱਲਾ।
ਸਾਡੀ ਗਲੀ ਮੁਹੱਲੇ ਦੇ ਵਿੱਚ ਹੋਕਾ ਦਿੱਤਾ ਜਾਂਦਾ, ਵਾਲਾਂ ਵੱਟੇ ਖਿੱਲਾ।
ਅਸੀਂ ਖਿੱਲਾ ਲੈਂਦੇ ਹਾਂ, ਚਾਰ ਗੁਰੂ ਕੇ ਕੇਸ ਵੇਚ ਦਿੰਦੇ ਹਾਂ।
ਖਿੱਲਾ ਲੈਂਦੇ ਹਾਂ, ਚਾਰ ਗੁਰੂ ਕੇ ਕੇਸ ਵੇਚ ਦਿੰਦੇ ਹਾਂ, ਭਾਂਡੇ ਲੈਂਦੇ ਹਾਂ, ਅਸੀਂ ਗੁਰੂ ਦੇ ਕੇਸ ਵੇਚ ਦਿੰਦੇ ਹਾਂ।
ਭਾਂਡੇ ਲੈਂਦੇ ਹਾਂ, ਅਸੀਂ ਗੁਰੂ ਦੇ ਕੇਸ ਵੇਚ ਦਿੰਦੇ ਹਾਂ। ਲੱਖ ਲਾਹਨਤ ਹੈ ਸਾਡੇ 'ਤੇ ਗੁਰਮੁਖੋ, ਅਸੀਂ ਗੁਰੂ ਦੀ ਬਖਸ਼ਿਸ਼, ਗੁਰੂ ਦੀ ਸਿੱਖੀ ਨੂੰ ਵੇਚਦੇ ਪਏ ਹਾਂ।
ਲੱਖ ਲਾਹਨਤ ਹੈ ਸਾਡੇ ਤੇ ਗੁਰਮੁਖੋ, ਅਸੀਂ ਗੁਰੂ ਦੀ ਬਖਸ਼ਿਸ਼, ਗੁਰੂ ਦੀ ਸਿੱਖੀ ਨੂੰ ਵੇਚਦੇ ਪਏ ਹਾਂ।
ਗੁਰੂ ਦੀ ਸਿੱਖੀ ਅਸੀਂ ਸਿਰਫ ਖਿੱਲਾਂ ਵੱਟੇ ਹੀ ਵੇਚਦੇ ਪਏ ਹਾਂ।
ਗੁਰੂ ਦੀ ਸਿੱਖੀ ਅਸੀਂ ਖਿੱਲਾਂ ਵੱਟੇ ਹੀ ਵੇਚਦੇ ਪਏ ਹਾਂ।
ਤੇ ਹੋਰ ਗੁਰਮੁਖ ਪਿਆਰਿਓ, ਸਾਡੇ 'ਤੇ ਮੈਂ ਕਹਿ ਲਵਾਂ ਸਾਡੇ ਮਾੜੇ ਭਾਗ ਕੀ ਹੋ ਸਕਦੇ ਨੇ।
ਤੇ ਹੋਰ ਗੁਰਮੁਖ ਪਿਆਰਿਓ, ਸਾਡੇ ਤੇ ਮੈਂ ਕਹਿ ਲਵਾਂ ਸਾਡੇ ਮਾੜੇ ਭਾਗ ਕੀ ਹੋ ਸਕਦੇ।
ਕਿਤੇ ਵੇਖੋ ਪੀਰ ਬੁੱਧੂ ਸ਼ਾਹ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ, ਖੁਸ਼ ਹੋ ਕੇ ਉਹਨੂੰ ਦਸਤਾਰ, ਕੰਘਾ, ਕੇਸ ਭੇਟਾ ਕਰਦੇ ਨੇ।
ਤੇ ਵੇਖੋ ਪੀਰ ਬੁੱਧੂ ਸ਼ਾਹ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਉਹਨੂੰ ਦਸਤਾਰ, ਕੰਘਾ, ਕੇਸ ਭੇਟਾ ਕਰਦੇ ਨੇ।
ਉਹ ਮੁਸਲਮਾਨ ਹੋ ਕੇ
ਮੁਸਲਮਾਨ ਹੋ ਕੇ ਗੁਰੂ ਤੋਂ ਬਖਸ਼ਿਸ਼ ਲੈਂਦਾ, ਸਤਿਗੁਰੂ ਜਿਹੜੀ ਤੁਹਾਨੂੰ ਜਿੰਦ ਜਾਨ ਨਾਲੋਂ ਪਿਆਰੀ ਹੈ ਨਾ, ਮੈਨੂੰ ਉਹ ਦਾਤ ਦੇ।
ਗੁਰੂ ਤੋਂ ਬਖਸ਼ਿਸ਼ ਲੈਂਦਾ, ਸਤਿਗੁਰੂ ਜਿਹੜੀ ਤੁਹਾਨੂੰ ਜਿੰਦ ਜਾਨ ਨਾਲੋਂ ਪਿਆਰੀ ਹੈ ਨਾ, ਮੈਨੂੰ ਉਹ ਦਾਤ ਦੇ ਦਿਓ। ਪੀਰ ਬੁੱਧੂ ਸ਼ਾਹ।
ਪੀਰ ਬੁੱਧੂ ਸ਼ਾਹ।
ਤੇ ਅੱਜ ਅਸੀਂ ਸਿਰਫ ਭਾਂਡੇ ਖਰੀਦ ਲਏ, ਖਿੱਲਾਂ ਲੈ ਲਈਆਂ, ਇੱਥੋਂ ਤੱਕ ਸੀਮਤ ਰਹਿ ਗਏ।
ਤੇ ਅੱਜ ਅਸੀਂ ਸਿਰਫ ਭਾਂਡੇ ਖਰੀਦ ਲਏ, ਖਿੱਲਾਂ ਲੈ ਲਈਆਂ, ਇੱਥੋਂ ਤੱਕ ਸੀਮਤ ਰਹਿ ਗਏ।
ਨਾ ਤੇ ਅਸੀਂ ਜੂੜਾ ਸੰਭਾਲਿਆ, ਨਾ ਹੀ ਅਸੀਂ ਕਿਤੇ ਊੜਾ ਸੰਭਾਲਿਆ।
ਨਾ ਤੇ ਅਸੀਂ ਜੂੜਾ ਸੰਭਾਲਿਆ, ਨਾ ਹੀ ਅਸੀਂ ਕਿਤੇ ਊੜਾ ਸੰਭਾਲਿਆ।
ਭਾਵ ਅਸੀਂ ਪੰਜਾਬੀ ਬੋਲੀ ਦੇ ਨਾਲੋਂ ਵੀ ਦੂਰ ਹੋ ਗਏ ਹਾਂ।
ਭਾਵ ਅਸੀਂ ਪੰਜਾਬੀ ਬੋਲੀ ਦੇ ਨਾਲੋਂ ਵੀ ਦੂਰ ਹੋ ਗਏ।
ਅਸੀਂ ਆਪਣੀ ਭਾਸ਼ਾ, ਆਪਣੀ ਮਾਂ ਬੋਲੀ ਵੀ ਬੋਲਣੀ ਛੱਡ ਦਿੱਤੀ ਹੈ।
ਅਸੀਂ ਆਪਣੀ ਭਾਸ਼ਾ, ਆਪਣੀ ਮਾਂ ਬੋਲੀ ਵੀ ਬੋਲਣੀ ਛੱਡ ਦਿੱਤੀ ਹੈ।
ਅਸੀਂ ਇੰਨੇ ਮੁਨਕਰ ਹੋ ਗਏ ਜੀ ਗੁਰੂ ਦੀ ਸਿੱਖੀ ਤੋਂ, ਗੁਰੂ ਦੀ ਬਖਸ਼ਿਸ਼ ਤੋਂ।
ਇੰਨੇ ਮੁਨਕਰ ਹੋ ਗਏ ਜੀ ਗੁਰੂ ਦੀ ਸਿੱਖੀ ਤੋਂ, ਗੁਰੂ ਦੀ ਬਖਸ਼ਿਸ਼ ਤੋਂ।
ਤੇ ਕਦੇ ਸਾਡੇ ਨੌਜਵਾਨ ਕਹਿੰਦੇ ਹੁੰਦੇ ਸਨ, ਉੱਚੀ ਉੱਚੀ ਗਾਉਣਾ, ਜਦੋਂ ਉਹਨਾਂ ਨੂੰ ਕੈਦ ਕਰਨਾ, ਜੇਲ੍ਹਾਂ ਦੇ ਵਿੱਚ ਡੱਕਣਾ, ਉਹਨਾਂ ਦੇ ਹੱਥ ਕੜੀਆਂ ਲਾਉਣੀਆਂ, ਉਹਨਾਂ ਦੇ ਕੋਰੜੇ ਮਾਰਨੇ, ਤਨ ਨੰਗਾ ਕਰਕੇ ਉਹਨਾਂ ਦੇ ਸਰੀਰਾਂ 'ਤੇ ਚੋਟਾਂ ਮਾਰੀਆਂ ਜਾਂਦੀਆਂ ਤੇ ਗੁਰਮੁਖ ਪਿਆਰੇ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ।
ਕਦੇ ਸਾਡੇ ਨੌਜਵਾਨ ਕਹਿੰਦੇ ਹੁੰਦੇ ਸਨ, ਉੱਚੀ ਉੱਚੀ ਗਾਉਣਾ, ਜਦੋਂ ਉਹਨਾਂ ਨੂੰ ਕੈਦ ਕਰਨਾ, ਜੇਲ੍ਹਾਂ ਵਿੱਚ ਡੱਕਣਾ, ਉਹਨਾਂ ਦੇ ਹੱਥ ਕੜੀਆਂ ਲਾਉਣੀਆਂ, ਉਹਨਾਂ ਦੇ ਕੋਰੜੇ ਮਾਰਨੇ, ਤਨ ਨੰਗਾ ਕਰਕੇ ਉਹਨਾਂ ਦੇ ਸਰੀਰਾਂ ਤੇ ਚੋਟਾਂ ਮਾਰੀਆਂ ਜਾਂਦੀਆਂ। ਤੇ ਗੁਰਮੁਖ ਪਿਆਰੇ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ।
ਤੇ ਗੁਰੂ ਕੇ ਸਿੱਖਾਂ ਨੇ ਉੱਚੀ ਉੱਚੀ ਗਾਉਣਾ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਤੇ ਗੁਰੂ ਕੇ ਸਿੱਖਾਂ ਨੇ ਉੱਚੀ ਉੱਚੀ ਗਾਉਣਾ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਤੇ ਅੱਜ ਵਾਲੇ ਕਹਿੰਦੇ ਸਿੱਖੀ ਜਾਵੇ ਤਾਂ ਜਾਵੇ, ਪਰ ਸਾਡੇ ਮੁੱਛ ਦਾੜ੍ਹੀ ਨਾ ਜਾਵੇ।
ਤੇ ਅੱਜ ਵਾਲੇ ਕਹਿੰਦੇ ਸਿੱਖੀ ਜਾਵੇ ਤਾਂ ਜਾਵੇ, ਪਰ ਸਾਡੇ ਮੁੱਛ ਦਾੜ੍ਹੀ ਨਾ ਜਾਵੇ।
ਅਸੀਂ ਤੇ ਅੱਜ ਦੇ ਸਾਡੇ ਨੌਜਵਾਨਾਂ ਨੇ ਕੱਲੀਆਂ ਮੁੱਛਾਂ ਰੱਖ ਲਈਆਂ ਨਾ, ਦਾੜ੍ਹੀ ਸਾਡਿਆਂ ਦੀ ਕਟਾਈ ਹੁੰਦੀ ਹੈ, ਕਿਤੇ ਗੌਰ ਕਰਿਓ।
ਅਸੀਂ ਤੇ ਅੱਜ ਦੇ ਸਾਡੇ ਨੌਜਵਾਨਾਂ ਨੇ ਕੱਲੀਆਂ ਮੁੱਛਾਂ ਰੱਖ ਲਈਆਂ ਨਾ, ਦਾੜ੍ਹੀ ਸਾਡਿਆਂ ਦੀ ਕਟਾਈ ਹੁੰਦੀ ਹੈ, ਕਿਤੇ ਗੌਰ ਕਰਿਓ।
ਸਾਡੇ ਨੌਜਵਾਨਾਂ ਦੀਆਂ ਦਾੜ੍ਹੀਆਂ ਕਟਾਈਆਂ ਹੁੰਦੀਆਂ ਨੇ, ਕੱਲੀਆਂ ਮੁੱਛਾਂ ਰੱਖੀਆਂ ਹੁੰਦੀਆਂ ਨੇ।
ਸਾਡੇ ਨੌਜਵਾਨਾਂ ਦੀਆਂ ਦਾੜ੍ਹੀਆਂ ਕਟਾਈਆਂ ਹੁੰਦੀਆਂ ਨੇ, ਕੱਲੀਆਂ ਮੁੱਛਾਂ ਰੱਖੀਆਂ ਹੁੰਦੀਆਂ ਨੇ।
ਕੱਲੀਆਂ ਮੁੱਛਾਂ ਰੱਖਣ ਦੇ ਨਾਲ ਸਰਦਾਰੀ ਨਹੀਂ ਹੁੰਦੀ, ਮੁੱਛਾਂ ਤਾਂ ਚੂਹਿਆਂ ਦੇ ਵੀ ਹੁੰਦੀਆਂ ਨੇ, ਮੁੱਛਾਂ ਤਾਂ ਬਿੱਲਿਆਂ ਦੇ ਵੀ ਹੁੰਦੀਆਂ ਨੇ।
ਕੱਲੀਆਂ ਮੁੱਛਾਂ ਰੱਖਣ ਦੇ ਨਾਲ ਸਰਦਾਰੀ ਨਹੀਂ ਹੁੰਦੀ, ਮੁੱਛਾਂ ਤਾਂ ਚੂਹਿਆਂ ਦੇ ਵੀ ਹੁੰਦੀਆਂ ਨੇ, ਮੁੱਛਾਂ ਤਾਂ ਬਿੱਲਿਆਂ ਦੇ ਵੀ ਹੁੰਦੀਆਂ ਨੇ।
ਕੱਲੀਆਂ ਮੁੱਛਾਂ ਰੱਖਣ ਦੇ ਨਾਲ ਸਰਦਾਰੀ ਨਹੀਂ।
ਕੱਲੀਆਂ ਮੁੱਛਾਂ ਰੱਖਣ ਦੇ ਨਾਲ ਸਰਦਾਰੀ ਨਹੀਂ।
ਸਰਦਾਰੀ ਉਹ ਹੈ ਜਿਹੜੀ ਗੁਰੂ ਦੀ ਦਿੱਤੀ ਹੋਈ ਸਰਦਾਰੀ ਨੂੰ ਸੰਭਾਲ ਲਿਆ, ਦਾੜਾ ਸੰਭਾਲ ਲਿਆ, ਮੁੱਛਾਂ ਸੰਭਾਲ ਲਈਆਂ, ਸਿਰ 'ਤੇ ਦਸਤਾਰ ਹੈ।
ਸਰਦਾਰੀ ਉਹ ਹੈ ਜਿਹੜੀ ਗੁਰੂ ਦੀ ਦਿੱਤੀ ਹੋਈ ਸਰਦਾਰੀ ਨੂੰ ਸੰਭਾਲ, ਦਾੜਾ ਸੰਭਾਲ, ਮੁੱਛਾਂ ਸੰਭਾਲ, ਸਿਰ ਤੇ ਦਸਤਾਰ ਹੈ।
ਤੇ ਸਾਡੇ ਨੌਜਵਾਨਾਂ ਨੇ ਗੱਡੀਆਂ 'ਤੇ
ਸਾਡੇ ਨੌਜਵਾਨਾਂ ਨੇ ਗੱਡੀਆਂ ਤੇ
ਬੈਕ ਸਾਈਡ ਲਿਖਿਆ ਹੁੰਦਾ ਪੁੱਤ, ਬੋਲੋ ਨਾ, ਸਰਦਾਰਾਂ ਦੇ।
ਬੈਕ ਸਾਈਡ ਲਿਖਿਆ ਹੁੰਦਾ ਪੁੱਤ, ਬੋਲੋ ਨਾ, ਸਰਦਾਰਾਂ ਦੇ।
ਗੱਡੀਆਂ ਦੇ ਪਿੱਛੇ ਲਿਖਿਆ ਹੁੰਦਾ ਪੁੱਤ ਸਰਦਾਰਾਂ ਦੇ, ਪਰ ਵਿੱਚ ਬੈਠੇ ਕੌਣ ਹੁੰਦੇ ਨੇ?
ਗੱਡੀਆਂ ਦੇ ਪਿੱਛੇ ਲਿਖਿਆ ਹੁੰਦਾ ਸਰਦਾਰਾਂ ਦੇ, ਪਰ ਵਿੱਚ ਬੈਠੇ ਕੌਣ ਹੁੰਦੇ ਨੇ?
ਪੁੱਠੀਆਂ ਸਿੱਧੀਆਂ ਟੋਪੀਆਂ ਲਈ।
ਪੁੱਠੀਆਂ ਸਿੱਧੀਆਂ ਟੋਪੀਆਂ ਲਈ।
ਦਾੜੀ ਮੂੰਹ 'ਤੇ ਨਹੀਂ ਹੁੰਦੀ, ਮੁੱਛ ਮੂੰਹ 'ਤੇ ਨਹੀਂ ਹੁੰਦੀ, ਤੇ ਤੁਹਾਨੂੰ ਲਿਖਵਾਉਣ ਦੀ ਕੀ ਲੋੜ ਪੈ ਗਈ ਵੀ ਅਸੀਂ ਪੁੱਤ ਸਰਦਾਰਾਂ ਦੇ ਆ?
ਦਾੜੀ ਮੂੰਹ ਤੇ ਨਹੀਂ ਹੁੰਦੀ, ਮੁੱਛ ਮੂੰਹ ਤੇ ਨਹੀਂ ਹੁੰਦੀ, ਤੇ ਤੁਹਾਨੂੰ ਲਿਖਵਾਉਣ ਦੀ ਕੀ ਲੋੜ ਪੈ ਗਈ ਵੀ ਸਰਦਾਰਾਂ ਦੇ ਆ?
ਕਿ ਜਿਹੜਾ ਹਾਈ ਸਰਦਾਰ ਹੈ ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵੀ ਮੈਂ ਸਰਦਾਰ ਹਾਂ।
ਕਿ ਜਿਹੜਾ ਸਰਦਾਰ ਹੈ ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਮੈਂ ਸਰਦਾਰ ਹਾਂ।
ਤੈਨੂੰ ਲੋਕੀ ਖੁਦ ਕਹਿਣਗੇ ਤੂੰ ਵਾਕਈ ਸਰਦਾਰ ਹੈ।
ਤੈਨੂੰ ਲੋਕੀ ਖੁਦ ਕਹਿਣਗੇ ਤੂੰ ਵਾਕਈ ਸਰਦਾਰ ਹੈ।
ਤੇਰੇ ਸਰਦਾਰਾਂ ਵਾਲਾ ਕਿਰਦਾਰ ਹੋਵੇ, ਤੇਰੀ ਸਰਦਾਰਾਂ ਵਾਲੀ ਲੁੱਕ ਹੋਵੇ, ਤੇ ਤੈਨੂੰ ਲੋਕੀ ਖੁਦ ਆ ਕੇ ਕਹਿਣਗੇ ਆਓ ਸਰਦਾਰ ਜੀ ਕਿਆ ਹਾਲ ਹੈ।
ਤੇਰੇ ਸਰਦਾਰਾਂ ਵਾਲਾ ਕਿਰਦਾਰ ਹੋਵੇ, ਤੇਰੀ ਸਰਦਾਰਾਂ ਵਾਲੀ ਲੁੱਕ ਹੋਵੇ, ਤੇ ਤੈਨੂੰ ਲੋਕੀ ਖੁਦ ਆ ਕੇ ਕਹਿਣਗੇ ਆਓ ਸਰਦਾਰ ਜੀ ਕਿਆ ਹਾਲ ਹੈ।
ਪਰ ਤੈਨੂੰ ਦੱਸਣਾ ਪੈ ਰਿਹਾ ਵੀ ਮੈਂ ਸਰਦਾਰ ਹਾਂ।
ਦੱਸਣਾ ਪੈ ਰਿਹਾ ਵੀ ਮੈਂ ਸਰਦਾਰ ਹਾਂ।
ਇਹ ਆ ਸਾਡੀ ਸਰਦਾਰੀ ਰਹਿ ਗਈ।
ਇਹ ਆ ਸਾਡੀ ਸਰਦਾਰੀ ਰਹਿ ਗਈ।
ਰਹੋ ਵਿਚਾਰ ਭਾਈ ਤਾਰੂ ਸਿੰਘ ਦਾ ਖੋਪਰ ਲਾ ਦਿੱਤਾ ਜੀ।
ਰਹੋ ਵਿਚਾਰ ਭਾਈ ਤਾਰੂ ਸਿੰਘ ਦਾ ਖੋਪਰ ਲਾ ਦਿੱਤਾ ਜੀ।
ਭਾਈ ਤਾਰੂ ਸਿੰਘ ਦਾ ਖੋਪਰ ਲਾਇਆ ਤੇ ਭਾਈ ਤਾਰੂ ਸਿੰਘ ਉੱਚੀ ਉੱਚੀ ਹੱਸਦਾ ਹੈ, ਕਹਿੰਦਾ ਵਾਹ ਕਲਗੀਆਂ ਵਾਲਿਆ, ਅੱਜ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਚੱਲੀ ਹੈ।
ਭਾਈ ਤਾਰੂ ਸਿੰਘ ਦਾ ਖੋਪਰ ਲਾਇਆ ਤੇ ਭਾਈ ਤਾਰੂ ਉੱਚੀ ਉੱਚੀ ਹੱਸਦਾ ਹੈ, ਕਹਿੰਦਾ ਵਾਹ ਵਾਲਿਆ, ਅੱਜ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਚੱਲੀ ਹੈ।
ਇਹਨੇ ਨੂੰ ਭਾਣਾ ਹੋਰ ਵਰਤ ਜਾਂਦਾ।
ਇਹਨੇ ਨੂੰ ਭਾਣਾ ਹੋਰ ਵਰਤ ਜਾਂਦਾ।
ਨਰ ਚਾਹਤ ਕਛ ਔਰ ਔਰ ਹੈ ਕੀ ਔਰ ਹੈ ਭਾਈ।
ਨਰ ਚਾਹਤ ਕਛ ਔਰ ਔਰ ਹੈ ਕੀ ਔਰ ਹੈ ਭਾਈ।
ਜ਼ਕਰੀਆ ਖਾਨ ਦੇ ਗੁਰਮੁਖ ਪਿਆਰਿਓ ਵਿਸਾਵ ਦਾ ਬੰਨ ਪੈ ਜਾਂਦਾ, ਉਹ ਵਿਚਾਰਾ ਮੇਲਦਾ।
ਜ਼ਕਰੀਆ ਖਾਨ ਦੇ ਗੁਰਮੁਖ ਪਿਆਰਿਓ ਸਾਵ ਦਾ ਬੰਨ ਪੈ ਜਾਂਦਾ, ਉਹ ਵਿਚਾਰਾ ਮੇਲਦਾ।
ਤੇ ਬੜੇ ਹਕੀਮ ਬੜੇ ਵੈਦ ਸ਼ਾਹੀ ਦਵਾਖਾਨੇ ਦੇ ਵਿੱਚ ਦਵਾਈਆਂ ਆਦਿਕ ਵਰਤੀਆਂ ਜਾਂਦੀਆਂ ਨੇ, ਪਰ ਨਹੀਂ ਇਲਾਜ ਹੁੰਦਾ, ਨਹੀਂ ਬੰਨ ਖੁੱਲ੍ਹਦਾ।
ਤੇ ਬੜੇ ਹਕੀਮ ਬੜੇ ਵੈਦ ਸ਼ਾਹੀ ਦਵਾਖਾਨੇ ਦੇ ਵਿੱਚ ਦਵਾਈਆਂ ਆਦਿ ਵਰਤੀਆਂ ਜਾਂਦੀਆਂ ਨੇ, ਪਰ ਨਹੀਂ ਇਲਾਜ ਹੁੰਦਾ, ਨਹੀਂ ਬੰਨ ਖੁੱਲਦਾ।
ਤੇ ਭਾਈ ਤਾਰੂ ਸਿੰਘ ਨੂੰ ਪੁੱਛਦੇ ਨੇ ਆ ਕੇ ਸਿਪਾਹੀ, ਤਾਰੂ ਸਿਆਂ ਯਾਰ ਤੁਸੀਂ ਤੇ ਜੰਗਲਾਂ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਤੇ ਜੜੀਆਂ ਬੂਟੀਆਂ ਦਾ ਪਤਾ ਹੁੰਦਾ ਹੈ,
ਭਾਈ ਤਾਰੂ ਸਿੰਘ ਨੂੰ ਪੁੱਛਦੇ ਨੇ ਆ ਕੇ ਸਿਪਾਹੀ, ਤਾਰੂ ਸਿਆਂ ਯਾਰ ਤੁਸੀਂ ਤੇ ਜੰਗਲਾਂ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਤੇ ਜੜੀਆਂ ਬੂਟੀਆਂ ਦਾ ਪਤਾ ਹੁੰਦਾ ਹੈ,
ਕੋਈ ਇਹੋ ਜਿਹੀ ਜੜੀ ਬੂਟੀ ਦੱਸ ਜਿਹੜੀ ਨਵਾਬ ਦੇ ਵਸਾਵ ਦਾ ਬੰਨ ਖੋਲ੍ਹ ਦੇਵੇ।
ਕੋਈ ਇਹੋ ਜਿਹੀ ਜੜੀ ਬੂਟੀ ਦੱਸ ਜਿਹੜੀ ਨਵਾਬ ਦੇ ਵਸਾਵ ਦਾ ਬੰਨ ਖੋਲ ਦੇਵੇ।
ਭਾਈ ਤਾਰੂ ਸਿੰਘ ਹੱਸ ਪਿਆ, ਕਹਿੰਦਾ ਵਾਹ ਰੱਬਾ ਮੇਰਿਆ।
ਭਾਈ ਤਾਰੂ ਸਿੰਘ ਹੱਸ ਪਿਆ, ਕਹਿੰਦਾ ਵਾਹ ਰੱਬਾ ਮੇਰੇ।
ਕਹਿੰਦੇ ਤੂੰ ਹੱਸਦਾ ਮੌਤ ਦੇ ਮੂੰਹ ਦੇ ਵਿੱਚ ਪਿਆ, ਲਹੂ ਲੁਹਾਨ ਹੋਇਆ ਪਿਆ, ਤੇਰਾ ਖੋਪਰ ਲਾ ਦਿੱਤਾ,
ਕਹਿੰਦੇ ਤੂੰ ਹੱਸਦਾ ਮੌਤ ਦੇ ਮੂੰਹ ਦੇ ਵਿੱਚ ਪਿਆ, ਲਹੂ ਲੁਹਾਨ ਹੋ ਪਿਆ, ਤੇਰਾ ਖੋਪਰ ਲਾ ਦਿੱਤਾ,
ਤੂੰ ਹੱਸਦਾ ਕਿਸ ਗੱਲੋਂ ਐ?
ਤੂੰ ਹੱਸਦਾ ਕਿਸ ਗੱਲੋਂ ਐ?
ਉਹ ਕਹਿੰਦਾ ਹੱਸਦਾ ਤੇ ਮੈਂ ਤਾਂ ਐ ਕਿ ਤੁਸੀਂ ਮੇਰੇ ਕੋਲੋਂ ਦਵਾਈ ਲੈਣ ਵਾਸਤੇ ਆਏ ਹੋ, ਮੇਰੇ ਕੋਲੇ ਦਵਾਈ ਹੈ, ਉਹ ਹੈ ਮੇਰੇ ਪੈਰ ਦਾ ਜੁੱਤਾ।
ਉਹ ਕਹਿੰਦਾ ਹੱਸਦਾ ਤੇ ਮੈਂ ਤਾਂ ਐ ਤੁਸੀਂ ਮੇਰੇ ਕੋਲੋਂ ਦਵਾਈ ਲੈਣ ਵਾਸਤੇ ਆਏ ਹੋ, ਮੇਰੇ ਕੋਲੇ ਦਵਾਈ ਹੈ, ਉਹ ਹੈ ਮੇਰੇ ਪੈਰ ਦਾ ਜੁੱਤਾ।
ਆਖੋ ਸਤਨਾਮ।
ਆਖੋ ਸਤਨਾਮ।
ਮੇਰੇ ਪੈਰ ਦਾ ਜੁੱਤਾ ਜੋੜਾ।
ਪੈਰ ਦਾ ਜੁੱਤਾ ਜੋੜਾ।
ਉਹ ਕਹਿੰਦੇ ਕਮਾਲ ਕਰਦਾ ਹੈ, ਇਹ ਸਿਰ ਦਾ ਜੁੱਤਾ ਕਿਤੇ ਦਵਾਈ ਥੋੜ੍ਹੀ ਹੈ।
ਕਮਾਲ ਕਰਦਾ ਹੈ, ਇਹ ਸਿਰ ਦਾ ਜੁੱਤਾ ਕਿਤੇ ਦਵਾਈ ਥੋੜ੍ਹੀ ਹੈ, ਦੇਖ ਲਓ ਵਰਤ ਕੇ ਫਾਰਮੂਲਾ ਵੇਖੋ।
ਕਹਿੰਦਾ ਦੇਖ ਲਓ ਵਰਤ ਕੇ ਫਾਰਮੂਲਾ ਵੇਖੋ। ਚਲੋ ਜੀ ਜ਼ਕਰੀਆ ਖਾਨ ਨੂੰ ਪੁੱਛਿਆ ਗਿਆ, ਕਹਿੰਦੇ ਜੀ ਤਾਰੂ ਸਿੰਘ ਇਉਂ ਕਹਿੰਦਾ।
ਚਲੋ ਜੀ ਜ਼ਕਰੀਆ ਖਾਨ ਨੂੰ ਪੁੱਛਿਆ ਗਿਆ, ਕਹਿੰਦੇ ਜੀ ਤਾਰੂ ਸਿੰਘ ਇਉਂ ਕਹਿੰਦਾ।
ਤੇ ਜ਼ਕਰੀਆ ਖਾਨ ਕਹਿੰਦਾ ਪਰਦੇ 'ਚ ਮਾਰ ਕੇ ਵੇਖ ਲਓ।
ਜ਼ਕਰੀਆ ਖਾਨ ਕਹਿੰਦਾ ਮਾਰ ਕੇ ਵੇਖ ਲਓ।
ਹੁਣ ਗੁਰਮੁਖ ਪਿਆਰਿਓ ਮਰਦਾ ਬੰਦਾ ਕੀ ਨਹੀਂ ਕਰਦਾ?
ਹੁਣ ਗੁਰਮੁਖ ਪਿਆਰਿਓ ਮਰਦਾ ਬੰਦਾ ਕੀ ਨਹੀਂ ਕਰਦਾ?
ਔਖੇ ਸਮੇਂ ਦੇ ਵਿੱਚ ਤੇ ਬੰਦਾ ਗਧੇ ਨੂੰ ਵੀ ਬਾਪੂ ਕਹਿੰਦਾ ਹੈ।
ਔਖੇ ਸਮੇਂ ਦੇ ਵਿੱਚ ਤੇ ਬੰਦਾ ਗਧੇ ਨੂੰ ਵੀ ਬਾਪੂ ਕਹਿੰਦਾ।
ਔਖੇ ਸਮੇਂ ਦੇ ਵਿੱਚ ਗਧੇ ਨੂੰ ਵੀ ਬਾਪੂ ਕਹਿਣਾ ਪੈਂਦਾ ਹੈ।
ਔਖੇ ਸਮੇਂ ਦੇ ਵਿੱਚ ਗਧੇ ਨੂੰ ਵੀ ਬਾਪੂ ਕਹਿਣਾ ਪੈਂਦਾ।
ਔਖੇ ਸਮੇਂ ਦੇ ਵਿੱਚ ਜਿਹਦਾ ਕਿਤੇ ਮੂੰਹ ਨਹੀਂ ਵੇਖਿਆ, ਉਹਦੀ ਪਿੱਠ ਵੀ ਵੇਖਣੀ ਪੈ ਜਾਂਦੀ ਹੈ।
ਔਖੇ ਸਮੇਂ ਦੇ ਵਿੱਚ ਜਿਹਦਾ ਕਿਤੇ ਵੇਖਿਆ, ਪਿੱਠ ਵੀ ਵੇਖਣੀ ਪੈ ਜਾਂਦੀ ਹੈ।
ਕਹਿੰਦਾ ਜੀ ਪਰਦੇ 'ਚ ਮਾਰ ਲਓ।
ਕਹਿੰਦਾ ਜੀ ਪਰਦੇ 'ਚ ਮਾਰ ਲਓ।
ਭਾਈ ਤਾਰੂ ਸਿੰਘ ਦੇ ਪੈਰ ਦਾ ਜੁੱਤਾ ਲੈ ਕੇ ਗਏ ਜੀ।
ਭਾਈ ਤਾਰੂ ਸਿੰਘ ਦੇ ਪੈਰ ਦਾ ਜੁੱਤਾ ਲੈ ਕੇ ਗਏ ਜੀ।
ਜਿਉਂ-ਜਿਉਂ ਸਿਰ ਦੇ ਵਿੱਚ ਵੱਜਦਾ ਹੈ, ਵਸਾਬ ਦਾ ਬੰਨ ਖੁੱਲ੍ਹਦਾ ਹੈ।
ਜਿਉਂ-ਜਿਉਂ ਸਿਰ ਦੇ ਵਿੱਚ ਵੱਜਦਾ ਹੈ, ਵਸਾਬ ਦਾ ਬੰਨ ਖੁੱਲਦਾ ਹੈ।
20 ਦਿਨ ਜੁੱਤੀਆਂ ਖਾਂਦਾ ਰਿਹਾ, 20 ਦਿਨ ਜੁੱਤੀਆਂ ਖਾਂਦਾ ਰਿਹਾ।
20 ਦਿਨ ਜੁੱਤੀਆਂ ਖਾਂਦਾ ਰਿਹਾ, 20 ਦਿਨ ਜੁੱਤੀਆਂ ਖਾਂਦਾ ਰਿਹਾ।
ਆਖਰਕਾਰ ਦੁਨੀਆ ਦੇ ਨਾਲੋਂ ਜੁੱਤੀਆਂ ਖਾਂਦੇ ਖਾਂਦੇ ਦਾ ਇਹਦਾ ਕਨੈਕਸ਼ਨ ਕੱਟਿਆ ਗਿਆ।
ਆਖਰਕਾਰ ਦੁਨੀਆ ਦੇ ਨਾਲੋਂ ਜੁੱਤੀਆਂ ਖਾਂਦੇ ਖਾਂਦੇ ਦਾ ਇਹਦਾ ਕਨੈਕਸ਼ਨ ਕੱਟਿਆ ਗਿਆ।
ਭਾਈ ਤਾਰੂ ਸਿੰਘ ਦੇ ਕੋਲ ਕਿਹਾ ਜੀ ਵੀ ਜ਼ਕਰੀਆ ਖਾਨ ਤੇ ਕੂਚ ਕਰ ਗਿਆ।
ਭਾਈ ਤਾਰੂ ਸਿੰਘ ਦੇ ਕੋਲ ਕਿਹਾ ਜੀ ਜ਼ਕਰੀਆ ਖਾਨ ਤੇ ਕੂਚ ਕਰ ਗਿਆ।
ਤੇ ਭਾਈ ਤਾਰੂ ਸਿੰਘ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਗਈ।
ਤੇ ਭਾਈ ਤਾਰੂ ਸਿੰਘ ਕਹਿੰਦਾ ਸਤਿਗੁਰੂ ਸੱਚੇ ਸ਼ੁਕਰ ਹੈ, ਸ਼ੁਕਰ ਹੈ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਗਈ।
ਗੁਰਮੁਖ ਪਿਆਰਿਓ, 20ਵੇਂ ਦਿਨ ਜ਼ਕਰੀਆ ਖਾਨ ਚੜ੍ਹਾਈ ਕਰ ਜਾਂਦਾ ਜੁੱਤੀਆਂ ਖਾਂਦਾ ਖਾਂਦਾ।
ਗੁਰਮੁਖ ਪਿਆਰਿਓ, 20ਵੇਂ ਦਿਨ ਜ਼ਕਰੀਆ ਖਾਨ ਚੜ੍ਹਾਈ ਕਰ ਜਾਂਦਾ ਜੁੱਤੀਆਂ ਖਾਂਦਾ ਖਾਂਦਾ।
21ਵੇਂ ਦਿਨ ਭਾਈ ਤਾਰੂ ਸਿੰਘ ਕਹਿੰਦਾ ਹੈ, ਇਸ ਜ਼ਕਰੀਆ ਖਾਨ ਨੂੰ ਮੈਂ ਆਪਣੀ ਪੈਰ ਦੀ ਜੁੱਤੀ ਦੇ ਅੱਗੇ ਲਾ ਕੇ ਜੁੱਤੀਆਂ ਦੇ ਨਾਲ ਕੁੱਟਦਾ ਹੋਇਆ ਇਹਨੂੰ ਨਰਕ ਕੁੰਟ ਦੇ ਵਿੱਚ ਸੁੱਟ ਕੇ ਆਪ ਸਦਾ ਦੇ ਲਈ ਗੁਰੂ ਚਰਨਾਂ ਦੇ ਵਿੱਚ ਸਮਾ ਜਾਵਾਂਗਾ।
21ਵੇਂ ਦਿਨ ਭਾਈ ਤਾਰੂ ਸਿੰਘ ਕਹਿੰਦਾ ਹੈ, ਇਸ ਜ਼ਕਰੀਆ ਖਾਨ ਨੂੰ ਮੈਂ ਆਪਣੇ ਪੈਰ ਦੀ ਜੁੱਤੀ ਦੇ ਅੱਗੇ ਲਾ ਕੇ ਜੁੱਤੀਆਂ ਦੇ ਨਾਲ ਕੁੱਟਦਾ ਹੋਇਆ ਇਹਨੂੰ ਨਰਕ ਕੁੰਡ ਦੇ ਵਿੱਚ ਸੁੱਟ ਕੇ ਆਪ ਸਦਾ ਦੇ ਲਈ ਗੁਰੂ ਚਰਨਾਂ ਦੇ ਵਿੱਚ ਸਮਾ ਜਾਵਾਂਗਾ।
ਗੁਰਮੁਖੋ, ਭਾਈ ਤਾਰੂ ਸਿੰਘ ਨੇ 21ਵੇਂ ਦਿਨ ਜਾ ਕੇ ਕਿਤੇ ਆਪਣਾ ਪੰਚ ਭੂਤਕ ਸਰੀਰ ਤਿਆਗਿਆ।
ਗੁਰਮੁਖੋ, ਭਾਈ ਤਾਰੂ ਸਿੰਘ ਨੇ 21ਵੇਂ ਦਿਨ ਜਾ ਕੇ ਕਿਤੇ ਆਪਣਾ ਪੰਜ ਭੂਤਕ ਸਰੀਰ ਤਿਆਗਿਆ।
ਗੁਰਮੁਖੋ, ਉਹ ਧੰਨ ਗੁਰੂ ਕੇ ਸਿੱਖ ਜਿਨ੍ਹਾਂ ਨੇ ਸਿੱਖੀ ਨੂੰ ਕਮਾਇਆ, ਜਿਨ੍ਹਾਂ ਨੇ ਸਿੱਖੀ ਨੂੰ ਸੰਭਾਲਿਆ, ਉਹ ਗੁਰੂ ਕੇ ਸਿੱਖੋ ਸਿੱਖੀ ਨੂੰ ਸੰਭਾਲੋ।
ਗੁਰਮੁਖੋ, ਉਹ ਧੰਨ ਗੁਰੂ ਕੇ ਸਿੱਖ ਜਿਨ੍ਹਾਂ ਨੇ ਸਿੱਖੀ ਨੂੰ ਕਮਾਇਆ, ਜਿਨ੍ਹਾਂ ਨੇ ਸਿੱਖੀ ਨੂੰ ਸੰਭਾਲਿਆ, ਉਹ ਗੁਰੂ ਕੇ ਸਿੱਖੋ ਸਿੱਖੀ ਨੂੰ ਸੰਭਾਲੋ।
ਬੜੀ ਅਮੋਲਕ ਦਾਤ ਹੈ।
ਬੜੀ ਅਮੋਲਕ ਦਾਤ ਹੈ।